जनहित समिति पिछले लंबे समय तो लोक सेवा ਦਾ ਕੰਮ ਕਰ ਰਹੀ ਹੈ ਅੱਜ ਜਨਹਿਤ ਸਮਿਤੀ ਨੇ ਪਟਿਆਲਾ ਦੇ ਰਜ਼ਿੰਦਰਾ ਹਸਪਤਾਲ ਵਿਖੇ ਇੱਕ व्हीਲ ਚੇਅਰ ਅਤੇ 3 ਸਟੈਚਰ ਦਾਨ ਕੀਤੇ ਇਸ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਪਟਿਆਲਾ ਦੇ ਐਸਪੀ ਸੀਟੀ ਸਰਫਰਾਜ਼ ਆलम ਡੀਐਸਪੀ ਜਸਵਿੰਦਰ ਸਿੰਘ ਟਿਵਾਨਾ ਅਤੇ ਸਮਾਜ ਸੇਵੀ ਵਰਕਰ ਹਰਸ਼ਮਿੰਦਰ ਕੌਰ ਵਾਲੀਆ ਮੈਡਮ ਜਨਹਿਤ ਸਮਿਤੀ ਦੇ ਸਰਪ੍ਰਸਤ ਵਿਨੋਦ ਕੁਮਾਰ ਸ਼ਰਮਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਜੋ ਜਿਹੜੇ ਸਟ੍ਰਕਚਰ ਦਿੱਤੇ ਜਾ ਰਹੇ ਜਨਹਿਤ ਸਮਿਤੀ ਪਟਿਆਲੇ ਦੀ ਇੱਕ ਬਹੁਤ ਹੀ ਨਾਮੀ ਸੰਸਥਾ ਹੈ ਜਿਹੜੀ ਕਿ ਤਕਰੀਬਨ ਹਫਤੇ ਚ ਦੋ ਕਵਾਰੀ ਇਹੋ ਜੇ ਸਮਾਰਗਮ ਕਰਦੇ ਆ ਜਿਹਦੇ ਨਾਲ ਸਿਰਫ ਮਰੀਜ਼ਾਂ ਦਾ ਜਾਂ ਜ਼ਰੂਰਤਮੰਦ ਪਰਿਵਾਰਾਂ ਦਾ ਹੀ ਸਾਥ ਨਹੀਂ ਦਿੱਤਾ ਜਾਂਦਾ ਇਹਦੇ ਵਿੱਚ ਸਰਕਾਰ ਦੇ ਅਗਰ ਸਹਿਯੋਗ ਦੇ ਨਾਲ ਸੰਸਥਾਵਾਂ ਚੱਲ ਰਹੀਆਂ ਆ ਜਾਂ ਸਰਕਾਰੀ ਜਿਵੇਂ ਅੱਜ ਰਜਿੰਦਰਾ ਹਸਪੀਟਲ ਹੈ ਅਕਸਰ ਇੱਥੇ ਰਜੀਂਦਰ ਹਸਪੀਟਲ ਦੇ ਵਿੱਚ ਕਦੀ ਕੰਬਲ ਟਰਾਲੀ ਟ੍ਰਾਈਸਾਈਕਲ व्हीलचेयर्स ਜਿਹੜੀਆਂ ਇਹ ਦਿੰਦੇ ਰਹਿੰਦੇ ਆ ਲੋਕਾਂ ਦਾ ਸਹਿਯੋਗ ਅਗਰ ਮਿਲਦਾ ਹੈ ਤਾਂ ਮੈਂ ਸੋਚਦੀ ਆ ਕਿ ਸਰਕਾਰੀ ਆਮ ਲੋਕ ਕਿਆ ਦਿੰਦੇ ਆ ਜੀ ਸਰਕਾਰੀ ਚ ਕਿਉਂ ਨਹੀਂ ਹੈ ਇਹ ਨਹੀਂ ਹੋਣਾ ਚਾਹੀਦਾ ਅਗਰ ਸਰਕਾਰਾਂ ਤੇ ਹੋਰ ਵੀ ਬਹੁਤ ਕੰਮ ਹੈ ਬਹੁਤ ਜ਼ਿੰਮੇਵਾਰੀਆਂ ਆ ਅਗਰ ਅਸੀਂ ਇਸ ਸਮਰੱਥਾ ਸਾਡੇ ਤੇ ਪਰਮਾਤਮਾ ਨੇ ਬਖਸ਼ੀ ਹੈ ਕਿ ਅਸੀਂ ਦੇ ਸਕਦੇ ਆ ਸਹਿਯੋਗ ਤਾਂ ਇੱਥੇ ਰਜਿੰਦਰਾਜ ਕੋਈ ਬਹੁਤੇ ਉਹ ਤਾਂ ਆਂਦੇ ਨਹੀਂ ਜ਼ਰੂਰਤਮੰਦ ਪਰਿਵਾਰ ਹੈ ਕਿਸੇ ਨੂੰ ਚੁੱਕ ਕੇ ਲੈ ਜਾਣਾ ਕਿਸੇ ਨੂੰ ਕਰਨਾ ਬਹੁਤ ਆੱਖਾਂ ਲੱਗਦਾ ਸੋ ਮੈਂ ਜਾਨੀ ਸਮਿਤੀ ਦਾ ਔਰ ਡੋਨਰਸ ਦਾ ਖਾਸ ਕਰਕੇ ਕਿਉਂਕਿ ਡੋਨਰਸ ਹੈ ਤਾਂ ਸੰਸਥਾ ਹੈ ਡੋਨਰਸ ਬਿਨਾ ਸੰਸਥਾ ਨਹੀਂ ਚੱਲ ਸਕਦੀ ਸੋ ਮੈਂ ਡੋਨਰਸ ਦਾ ਬਹੁਤ ਬਹੁਤ ਧੰਨਵਾਦ ਕਰਦੀਆਂ ਜਿਨ੍ਹਾਂ ਨੇ ਸਹਿਯੋਗ ਦਿੱਤਾ ਔਰ ਜਿਹੜੇ ਇੱਥੇ ਹਰ ਟਾਈਮ ਰਜਿੰਦਰ ਹਸਪੀਟਲ ਵਾਸਟਰ ਗਨ ਕਰੀਏ ਮੈਮ ਰਜਿੰਦਰ ਹਸਪਤਾਲ ਦੀ ਸਸਤਾ ਬਲੋ ਦਿੱਤੇ ਜਰੂਰ ਜਾਂਦੇ ਆ ਲੇਕਿਨ ਉਹ ਮਰੀਜ਼ਾਂ ਦੇ ਕੰਮ ਨਹੀਂ ਆਉਂਦੇ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਮੇਬੀ ਕਦੀ ਕਿਤੇ ਹੋ ਗਿਆ ਹੋਵੇ ਕਿਉਂਕਿ ਰੱਖਦੇ ਤਾਂ ਐਮਰਜੈਂਸੀ ਦੇ ਬਾਹਰ ਹੀ ਆ ਕਿਉਂਕਿ ਜੋ ਇਹ ਸਮਾਨ ਦਿੰਦੇ ਆ ਐਮਰਜੈਂਸੀ ਚ ਕੰਮ ਆਉਂਦਾ ਹੈ ਚਾਹੀਓ ਬਲੈਂਕਟ ਹੈ ਚਾਹੀਓ ਮੈਟ੍ਰਸ ਹੈ ਚਾਹੀਓ ਟ੍ਰਾਈਸਾਈਕਲ ਹੈ ਚਾਹੀਓ ਈਮ ਚੇਅਰ ਹੈ ਚਾਹੀਓ ਸਟ੍ਰੇਚਰ ਹੈ ਸਾਰੇ ਐਮਰਜੈਂਸੀ 'ਚ ਹੀ ਕੰਮ ਆਉਂਦੇ ਆ ਤੇ ਐਮਰਜੈਂਸੀ 'ਚ ਪਿਆ ਹੁੰਦਾ ਥੋੜਾ ਜਿਹਾ ਪੇਸ਼ੈਂਟ ਨੂੰ ਵੀ ਚਾਹੀਦਾ ਕਿ ਜਦੋਂ ਜਿੱਥੋਂ ਜਿਹੜੀ ਚੀਜ਼ ਲੈ ਕੇ ਜਾਂਦੇ ਆ ਨਾ ਮੋਸਟਲੀ ਕੀ ਹੁੰਦਾ ਕਿ ਈਲ ਚੇਅਰ ਜਾਂ ਸਟ੍ਰੇਚਰ ਲੈ ਗਏ ਉਹ ਬਾਡ ਜਿੱਥੇ ਮਰੀਜ਼ ਛੱਡੇ ਉੱਥੇ ਛੱਡਤਾ ਤੇ ਜਿਹੜਾ ਅਗਲਾ ਪੇਸ਼ੈਂਟ ਆ ਰਿਹਾ ਉਹਦੇ ਵਾਸਤੇ ਦਿੱਕਤ ਆਉਂਦੀ ਹੈ ਸੋ ਮੇਰਾ ਖਿਆਲ ਹੈ ਕਿ ਆਪਾਂ ਨੂੰ ਥੋੜੀ ਜਿਹੀ ਇਨਕ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਕਿ ਜਦੋਂ ਆਪਣੇ ਪੇਸ਼ੈਂਟ ਨੂੰ ਟ੍ਰੀਟਮੈਂਟ ਮਿਲ ਜਾਂਦਾ ਹੈ ਤੇ ਆਪਾਂ ਉਸ ਟਾਈਮ ਉਹ ਈਲ ਚੇਅਰ ਜਾਂ ਉੱਥੇ ਵਾਪਸ ਕਰੀਏ ਤਾਂ ਕਿ ਸਾਡੇ ਵਰਗੇ ਹੋਰ ਵੀ ਲੋਕ ਉੱਥੇ ਆ ਰਹੇ ਹੋਣਾਂ ਦੇ ਮਤਲਬ ਥੈਂਕ ਯੂ ਤੁਹਾਨੂੰ ਜਿਹੜਾ ਇਹ ਦਿੱਤਾ ਜਾ ਰਿਹਾ ਹੈ ਈਲ ਚੇਅਰ ਵਗੈਰਾ ਤੇ ਸਟ੍ਰੇਚਰ ਕੀ ਕੀ ਦਿੱਤਾ ਜਾ ਰਿਹਾ ਹੈ ਸਰਦਾਰ ਜੀ ਮੇਰੇ ਨਾਲ ਮਨੋਜ ਜੀ ਯੂਐਸਐਸ ਸਪੈਸ਼ਲ ਆਏ ਰਵੀ ਜੀ ਕਦੇ ਬਿੰਦਰ ਜੀ ਹਿੰਦਾ ਛਾਪੜਾ ਜੀ ਪ੍ਰਸ਼ਾਸਕ ਸਾਹਿਬ ਕਦੇ ਦੇਖੀ ਸਾਹਿਬ ਅਰਨਵ ਸਿੰਘ ਦੇਖੀ ਡਾਕਟਰ ਸਾਹਿਬ ਤੇ ਐਸਪੀ ਸਰਫਰਾਜ ਆलमプラス ਜਸਵਿੰਦਰ ਚਵਾਣਾ ਅਸੀਂ ਇੱਥੇ ਪਰਮਿੰਦਰ ਪੱਲਵਾਨ ਦੀ ਤਨਗਲਵਾਜ ਨੇ ਅਸੀਂ ਇੱਥੇ ਜੀ ਬਿੱਲੀ ਸਾਹਿਬ ਨੇ ਤਿੰਨ ਸਟਿਚਰ ਇੱਕ ਬਿੱਲੀ ਜਿਹੜੇ ਓਪੀਡੀ ਦੇ ਪੇਸ਼ੈਂਟ ਆਨੇ ਉਹਨਾਂ ਵਾਸਤੇ ਬੜੀ ਕਾਫੀ ਪ੍ਰੋਬਲਮ ਆ ਰਹੀ ਹੈ ਐਮਰਜੈਂਸੀ ਦੀ ਪ੍ਰੋਬਲਮ ਆ ਰਹੀ ਹੈ ਤੇ ਅਸੀਂ ਇਹਨਾਂ ਨੂੰ ਡੋਨੇਟ ਕੀਤੇ ਹਮੇਸ਼ਾ ਜੀ ਡੋਨੇਟ ਕਰਦੇ ਰਹਿਣਾ ਮੈਂ ਡੋਨਰਾਂ ਦਾ ਥੈਂਕਸ ਕਰਦਾ ਜੇ ਸਾਨੂੰ ਮਾਉਂਡ ਡੋਨੇਟ ਕਰਦੇ ਆਂ ਇਹ ਰਿਕਵੈਸਟ ਕਰਦਾ ਲੋਕਾਂ ਨੂੰ ਸਾਨੂੰ ਮਾਉਂਡ ਡੋਨੇਟ ਕਰੋ ਜਿੰਨਾ ਮਾਉਂਡ ਡੋਨੇਟ ਕਰੋਗੇ ਉਨਾ ਹੀ ਅੱਗੇ ਰਿਲੀਜ਼ ਕਰਾਂਗੇ ਇਹ ਗੱਲ ਕਦੀ ਅਕਸਰ ਦੇਖਿਆ ਜਾਂਦਾ ਹੈ ਸੰਸਥਾ ਵੱਲੋਂ ਕੀਤਾ ਜਾਂਦਾ ਬਹੁਤ ਰਿਲੀਜਨ ਵੀ ਆਉਂਦੇ ਆ ਡੋਨਰ ਵੀ ਆਪਣਾ ਪਰ ਚੜ ਕੇ ਹਿੱਸਾ ਬੰਦੇ ਲੇਕਿਨ ਇਹ ਮਰੀਜ਼ਾਂ ਦੇ ਕੰਮ ਨਹੀਂ ਆਉਂਦੇ ਨਹੀਂ ਐਕਚੁਅਲੀ ਜਿਹੜਾ ਹਸਪੀਟਲ ਬਹੁਤ ਵੱਡਾ ਹੈ ਐਕਚੁਅਲੀ ਇਹਦੇ ਜਿਹੜੀ ਮੇਨਟੇਨ ਹੈ ਕਲਾਸ 4 ਕਰਦੇ ਨੇ ਟੁੱਟ ਜਾਂਦੀਆਂ ਕਿਉਂਕਿ ਇੱਥੇ ਬੜਾ ਵੱਡਾ ਹਸਪੀਟਲ ਹੈ ਕਿਨੇ ਸਿਟੀਸਿਕਨਾਂ ਗਣਾਂਗੇ ਹੋਰ ਜਾ ਮਿਸਹੈਂਡਲਿੰਗ ਕਰਦੇ ਆ ਤੇ ਇਸ ਕਰਕੇ ਟੁੱਟ ਜਾਂਦੀ ਆ ਤੇ ਬਾਅਦ ਜਿਹਨ ਕੋਈ ਠੀਕ ਨਹੀਂ ਕਰਾਂਦਾ ਸਾਡੀ ਇਹ ਬਦਕਿਸਮਤੀ ਆ ਵੀ ਜਿਹੜਾ ਵੀ ਬੰਦਾ ਆਂਦਾ ਯੂਜ਼ ਕਰਦਾ ਉਹ ਤੇ ਘੇਰ ਦਿੰਦਾ ਕੋਸ਼ਿਸ਼ ਕਰ ਰਹੇ ਆ ਸਾਡੇ ਇੱਕ ਐਸੋਸੀਏਸ਼ਨ ਦਾ ਮਲੂਤਰਾ ਜੀ ਦੀ ਫਾਊਂਡੇਸ਼ਨ ਦੀ ਉਹਨਾਂ ਨੇ ਇੱਕ ਬੰਦਾ ਰੱਖਿਆ ਹੋਇਆ ਉਹ ਪ੍ਰੋਪਰ ਯੂਜ਼ ਕਰਨ ਲੋਕਾਂ ਨੂੰ ਮਿਲ ਰਹੀ ਆ ਸਾਡੀ ਕੋਸ਼ਿਸ਼ ਆ ਵੀ ਲੋਕਾਂ ਨੂੰ ਜਿੰਨੀ ਹੈਲਪ ਕਰ ਸਕੀ ਕਰਦੇ ਆ ਸਾਡੇ ਹੋਰ ਪ੍ਰੋਜੈਕਟ ਵੀ ਆ ਮੈਡੀਸਿਨ ਵੀ ਅਸੀਂ ਦਿੰਨੇ ਆ ਐਂਬੂਲੈਂਸ ਚਾਲਦੇ ਆ ਸਾਡੀਆਂ ਪਲੱਸ ਸਾਡਾ ਐਜੂਕੇਸ਼ਨ ਦਾ ਚੱਲਦਾ ਪਲੱਸ ਸਾਡੀ ਪਲਾਂਟ ਚ ਚੱਲਦਾ ਮੈਂ ਲੋਕਾਂ ਨੂੰ ਇਹ ਕਰੂੰਗਾ ਵੀ ਸੋਸ਼ਲ ਕੰਮਾਂ ਵਾਸਤੇ ਡੋਨੇ ਵੀ નો ਡਾਊਟ ਧਾਰਮਿਕ ਦੀ 7 ਸੈਂਟੀਮੀਟਰ ਰਲੇ ਪਰ ਲੋਕਾਂ ਨੂੰ ਇੱਥੇ ਲੋੜ ਆ ਲੋਕਾਂ ਨੂੰ ਹੁਣ ਵੀ ਮੈਨੂੰ ਫੋਨ ਆਇਆ ਕਿ ਉਹਨੂੰ ਮੈਡੀਸਨ ਚਾਹੀਦਾ ਕਿਸ ਨੂੰ ਬਲੱਡ ਚਾਹੀਦਾ ਤੇ ਆਪਾਂ ਜੇ ਲੋਕਾਂ ਦੀ ਹੈਲਪ ਕਰ ਸਕਦੇ ਹਾਂ ਜ਼ਰੂਰ ਕਰਨੀ ਚਾਹੀਦੀ ਠੀਕ ਹੈ ਅੰਸ਼ਾਰਾ ਜਨਮ ਸੰਮਤੀ ਵੱਲੋਂ ਜਿਹੜੇ ਡੋਨੇਟ ਕੀਤੇ ਗਿਆ ਕੀ ਕੀ ਦਿੱਤਾ ਗਿਆ ਜਾਨੀ ਜੀ ਸੰਤੀ ਜੀ ਸ਼ਰਮਾ ਵੀ ਮੇਰੇ ਨਾਲ ਹੀ ਬੈਠੇ ਨੇ ਤੇ ਬੜੇ ਲੰਬੇ ਸਮੇਂ ਤੋਂ ਸਾਨੂੰ ਡੋਨੇਟ ਕਰਦੇ ਆ ਰਹੇ ਜੀ ਜਦੋਂ ਵੀ ਮਰੀਜ਼ਾਂ ਤੇ ਦੀ ਕਿਸੇ ਵੀ ਸਹੂਲਤ ਦੀ ਲੋੜ ਪੈਂਦੀ ਹੈ ਚਾਹੇ ਉਹ ਐਮਰਜੈਂਸੀ ਹੋਵੇ ਜਾਂ ਰੂਟੀਨ ਚ ਹੋਵੇ ਚਾਹ ਦਵਾਈਆਂ ਹੋਣ ਚਾਹੇ ਟਰਾਲੀਆਂ ਹੋਣ ਚਾਹੇ ਬੀਚੇਜ਼ ਹੋਣ ਇਥੋਂ ਤੱਕ ਕਿ ਪ੍ਰਾਂਠ ਵੀ ਹੋਣ ਜਿੰਦਰਾ ਹਸਪਤਾਲ ਦੀ ਕਿਉਂਕਿ এনवायरमेंटਲ ਸੇਫਟੀ ਵੀ ਰਹਿਣਾ ਹੈ ਤੇ ਬਹੁਤ ਜਿਆਦਾ ਹਸਪਤਾਲ ਨੂੰ ਡਰੇਟ ਕਰਦੇ ਰਹਿੰਦੇ ਆ ਜੀ ਜਦੋਂ ਵੀ ਇਸ ਇਲਾਕੇ ਨੂੰ ਹੱਥ ਮਾਰਦੇ ਆ ਦੀ ਆ ਜਾਂਦੇ ਨੇ ਅੱਜ ਵੀ ਇਹਨਾਂ ਨੇ ਬੀਚ ਅਤੇ ਸਟ੍ਰਕਚਰ ਟਰਾਲੀਆਂ ਉਹ ਡਰੇਟ ਕਰਕੇ ਜਾ ਰਹੇ ਨੇ ਜੀ ਉਹ ਖਾਸ ਤੌਰ ਦੇ ਉੱਤੇ ਆਪੀਡੀ ਦੇ ਮਰੀਜ਼ਾਂ ਦੇ ਲਈ ਅਸੀਂ ਬੜੇ ਬਹੁਤ ਧੰਨਵਾਦ ਆਈ ਜਾਂ ਨਿਸੰਤ੍ਰਮਤੀ ਦੇ ਖਾਸ ਤੌਰ ਦੇ ਤੇ ਸ਼ਰਮਾ ਜੀ ਦੇ ਕਾਬਲਾ